ਦੇ ਨਾਲ ਜੁੜੀ ਹੋਈ ਖਬਰ। ram rahim ਇੱਕ ਵਾਰ ਫੇਰ ਜੇਲ੍ਹ ਤੋਂ ਬਾਹਰ ਆਏ ਨੇ। 30 ਦਿਨ ਦੀ ਪੈਰੋਲ ਉਹਨਾਂ ਨੂੰ ਮਿਲੀ ਹੈ ਤੇ ਡੇਰਾ Sirsa ਦੀ ਇਸੇ ਦੇ ਵਿਚਾਲੇ ਸੁਰੱਖਿਆ ਵਧਾ ਦਿੱਤੀ ਗਈ ਹੈ। ਡੇਰੇ ਦੇ ਬਾਹਰ ਭਾਰੀ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਹੈ। ਪੈਰੋਲ ਤੇ ਜੇਲ੍ਹ ਤੋਂ ਬਾਹਰ ਆਏ ਨੇ ram rahim ਤੇ 2017 ਤੋਂ ਬਾਅਦ ਪਹਿਲੀ ਵਾਰ Sirsa ਪਹੁੰਚੇ ਨੇ ram rahim. ਸਜ਼ਾ ਹੋਣ ਤੋਂ ਬਾਅਦ ਪਹਿਲੀ ਵਾਰ ਡੇਰੇ ਪਹੁੰਚੇ ਨੇ ram rahim. ਦੱਸ ਦਈਏ ਕਿ ram rahim ਨੂੰ 30 ਦਿਨ ਦੀ ਪੈਰੋਲ ਮਿਲੀ ਹੈ ਅਤੇ 10 ਦਿਨ ਤੱਕ ਉਹ Sirsa ਡੇਰੇ ਦੇ ਵਿੱਚ ਰਹਿਣਗੇ। 20 ਦਿਨ ਬਾਗਪਤ ਡੇਰੇ 'ਚ ਰਹਿਣਗੇ ram rahim. Sirsa ਡੇਰੇ ਪਹੁੰਚ ਕੇ ਪਹਿਲਾ ਸੰਦੇਸ਼ ਵੀ ram rahim ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਕਿ ਪ੍ਰੇਮੀਆਂ ਨੂੰ ਡੇਰੇ ਆਉਣ ਤੋਂ ਉਹਨਾਂ ਨੇ ਮਨਾ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਕੋਈ ਵੀ Sirsa ਡੇਰੇ ਨਾ ਆਵੇ। ਪੈਰੋਲ ਤੇ ਜੇਲ੍ਹ ਤੋਂ ਬਾਹਰ ਆਏ ਨੇ ram rahim. ਕਰੜੀ ਸੁਰੱਖਿਆ ਦੇ ਵਿੱਚ ਸੁਨਾਰੀਆ ਜੇਲ੍ਹ ਤੋਂ Sirsa ਪਹੁੰਚੇ ਨੇ ਤੇ ਜੇਲ੍ਹ ਦੇ ਬਾਹਰ ਹਨੀਪ੍ਰੀਤ ਨੇ ram rahim ਨੂੰ ਰਿਸੀਵ ਕੀਤਾ ਹੈ। ਹਨੀਪ੍ਰੀਤ ਗੱਡੀ 'ਚ ਸੁਨਾਰੀਆ ਜੇਲ੍ਹ ਪਹੁੰਚੇ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ram rahim ਜੋ ਸੁਨਾਰੀਆ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਹੇ ਨੇ, ਇੱਕ ਵਾਰ ਫੇਰ ਉਹਨਾਂ ਨੂੰ ਪੈਰੋਲ ਮਿਲੀ ਹੈ। 30 ਦਿਨ ਦੀ ਪੈਰੋਲ ram rahim ਨੂੰ ਮਿਲੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਹਿਲਾ ਸੰਦੇਸ਼ ਜਾਰੀ ਕੀਤਾ ਗਿਆ ਹੈ। ਹਾਲਾਂਕਿ 10 ਦਿਨ Sirsa ਡੇਰੇ ਦੇ ਵਿੱਚ ਰਹੇਗਾ ram rahim. ਦੱਸ ਦਈਏ ਕਿ ਜਦੋਂ ਸਜ਼ਾ ਹੋਈ 2017 ਦੇ ਵਿੱਚ, ਤਾਂ ਉਸ ਤੋਂ ਬਾਅਦ ਪਹਿਲੀ ਵਾਰ ram rahim ਡੇਰਾ Sirsa ਪਹੁੰਚੇ ਨੇ ਤੇ ਇਸੇ ਕਰਕੇ ਸੁਰੱਖਿਆ ਵਧਾ ਦਿੱਤੀ ਗਈ ਹੈ। ਦੂਜੇ ਪਾਸੇ ram rahim ਨੇ ਆਪਣੇ ਪੈਰੋਕਾਰਾਂ ਨੂੰ, ਪ੍ਰੇਮੀਆਂ ਨੂੰ ਕਿਹਾ ਹੈ ਕਿ ਉਹ ਡੇਰੇ ਦੇ ਵਿੱਚ ਨਾ ਆਉਣ, ਜੋ ਵੀ ਸੇਵਾਦਾਰ ਕਹਿਣ ਉਹਨਾਂ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇ। ਇਸ ਦੇ ਨਾਲ ਹੀ ਹਨੀਪ੍ਰੀਤ ਵੀ ਐਕਟਿਵ ਨਜ਼ਰ ਆਏ ਨੇ। ਹਨੀਪ੍ਰੀਤ ram rahim ਨੂੰ ਲੈਣ ਲਈ ਪਹੁੰਚੇ ਨੇ, ਗੱਡੀ ਦੇ ਵਿੱਚ ਰਿਸੀਵ ਕੀਤਾ ram rahim ਨੂੰ ਹਨੀਪ੍ਰੀਤ ਦੇ ਵੱਲੋਂ। ਦੂਜੇ ਪਾਸੇ ਐਸਜੀਪੀਸੀ ਸਮੇਤ ਸਿੱਖ ਜਥੇਬੰਦੀਆਂ ram rahim ਦੀ ਪੈਰੋਲ ਦਾ ਵਿਰੋਧ ਕਰ ਰਹੀਆਂ ਨੇ, ਪਰ ਇਸ ਵਾਰ 30 ਦਿਨ ਦੀ ਛੁੱਟੀ ram rahim ਨੂੰ ਮਿਲੀ ਹੈ ਤੇ 30 ਦਿਨ ਦੇ ਵਿੱਚੋਂ 10 ਦਿਨ ਡੇਰਾ Sirsa ਦੇ ਵਿੱਚ ਰਹਿਣਗੇ। ਤੇ ਹਾਲਾਂਕਿ 2017 ਤੋਂ ਬਾਅਦ ਪਹਿਲੀ ਵਾਰ ram rahim Sirsa ਪਹੁੰਚੇ ਨੇ। ਕਾਫਲਾ ਤੁਸੀਂ ਦੇਖ ਸਕਦੇ ਹੋ, ਇਹਨਾਂ ਗੱਡੀਆਂ ਦੇ ਕਾਫਲੇ ਦੇ ਵਿੱਚ ram rahim ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ, ਕਰੜੀ ਸੁਰੱਖਿਆ ਹੇਠ। ਸਵਾਲ ਬਹੁਤ ਨੇ ਕਿ ਆਖਿਰ ਕਿਉਂ ਵਾਰ-ਵਾਰ ਡੇਰਾ Sirsa ਦੇ ਮੁਖੀ ram rahim ਨੂੰ ਪੈਰੋਲ ਦਿੱਤੀ ਜਾਂਦੀ ਹੈ, ਫਰਲੋ ਦਿੱਤੀ ਜਾਂਦੀ ਹੈ।
से आपके दर्शकों के लिए।
सजा याफ्ता डेरा प्रमुख gurmeet ram rahim को आज 12वीं बार पैरोल मिली है और 30 दिन की पैरोल मिली है, जो कि 12वीं बार पैरोल मिलने के बाद पहली बार 2017 के बाद पहली बार 10 दिन के लिए Sirsa आए हैं और उसके बाद 20 दिन तक जो है डेरा प्रमुख ram rahim है वो बागपत के जो डेरा है वहां पर रहेंगे। और अभी जो डेरा के जो साथ जो संगत है उनमें काफी खुशी की लहर देखी जा रही है, क्योंकि जब से डेरा प्रमुख को आज सुबह से जो पैरोल मिली है वो डेरा प्रमुख यहाँ पर Sirsa पहुंचे हैं, तो जो डेरा अनुयायी हैं, डेरा प्रेमी हैं, उनमें काफी खुशी देखी जा रही है, क्योंकि 2017 के बाद पहली बार Sirsa का जो डेरा है वहां पर पहुंचे हैं, तो यहाँ पर काफी खुशी की लहर है। और सुरक्षा की अगर बात की जाए तो सुरक्षा चाक चौबंद है। पुलिस की तरफ से जब सभी जो डेरे के गेट है उनको सील किया हुआ है, बाहर से कोई जो बड़ी संगत है उनको नहीं आने दिया जा रहा। हालांकि डेरा प्रमुख गुरमीत सिंह ने भी एक वीडियो जारी करके कहा है कि जो डेरा के जो प्रेमी हैं वो सिर्फ डेरे के अंदर न आए और अपने घर के अंदर ही सिमरन करे और डेरे के अंदर ना पहुंचे।
बहुत ज़्यादा खुशी है, बहुत ज़्यादा एक्साइटेड है हम तो।
तो किस तरह खुशी मना रहे हैं आज?
हम खूब नाचे हम तो पहले, हम डेरे में सेवा पे आए हैं, सेवा करके सिमरन करके हम खुशी मनाएंगे और ज़्यादा।
सूचना मिली।
सरप्राइज मिला हम तो, बहुत बड़ा सरप्राइज मिला है। जो हमारा दिन चढ़ा है ना आज, तो खुशियों भरा दिन चढ़ा, हम तो खूब नाच नाच के आए हैं अभी भी।
ਤਾਂ 12ਵੀਂ ਵਾਰ ਡੇਰਾ ਮੁਖੀ ram rahim ਜੇਲ੍ਹ ਤੋਂ ਬਾਹਰ ਆਏ ਨੇ ਤੇ ਇਸ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। 5 ਫਰਵਰੀ ਨੂੰ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਇਸ ਤੋਂ ਠੀਕ 8 ਦਿਨ ਪਹਿਲਾਂ gurmeet ram rahim ਜੇਲ੍ਹ ਤੋਂ ਬਾਹਰ ਆਏ ਨੇ ਤੇ ਜੇਲ੍ਹ ਤੋਂ ਬਾਹਰ ਆਏ ਨੇ ram rahim. ਦੂਜੇ ਪਾਸੇ ਡੇਰੇ ਦੇ ਵਕੀਲ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੋੜ ਕੇ ਨਾ ਦੇਖਿਆ ਜਾਵੇ। ਤੁਹਾਡੇ ਯਾਦ ਹੋਵੇ 2017 ਦੇ ਵਿੱਚ ਪੰਚਕੂਲਾ ਦੀ ਸਪੈਸ਼ਲ ਸੀਬੀਆਈ ਕੋਰਟ ਨੇ ram rahim ਨੂੰ ਰੇਪ ਦੇ ਇਲਜ਼ਾਮਾਂ ਤਹਿਤ ਦੋਸ਼ੀ ਠਹਿਰਾਇਆ ਸੀ, 20 ਸਾਲ ਕੈਦ ਦੀ ਸਜ਼ਾ ਸੁਣਾਈ ਸੀ। ਦੱਸ ਦਈਏ ਕਿ ਉਸ ਤੋਂ ਬਾਅਦ ਹਿੰਸਾ ਭੜਕ ਗਈ, 40 ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਸੀ। ram rahim ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਸੀ, ਪਰ ਹੁਣ ਉਸ ਨੂੰ 30 ਦਿਨਾਂ ਦੀ ਪੈਰੋਲ ਮਿਲੀ ਹੈ, ਜਿਸ ਦੇ ਵਿੱਚੋਂ 10 ਦਿਨ ਉਹ Sirsa ਡੇਰੇ ਦੇ ਵਿੱਚ ਰਹੇਗਾ। ਦੂਜੇ ਪਾਸੇ ਡੇਰੇ ਦੇ ਪੈਰੋਕਾਰ, ਡੇਰਾ ਪ੍ਰੇਮੀ ਖੁਸ਼ੀ ਜ਼ਾਹਿਰ ਕਰ ਰਹੇ ਨੇ। ਹਾਲਾਂਕਿ ram rahim ਦੇ ਵੱਲੋਂ ਸੰਦੇਸ਼ ਜਾਰੀ ਕੀਤਾ ਗਿਆ ਹੈ ਕਿ ਡੇਰਾ Sirsa ਦੇ ਵਿੱਚ ਫਿਲਹਾਲ ਜੋ ਸੇਵਾਦਾਰ ਨੇ ਉਹਨਾਂ ਦੀ ਗੱਲ ਮੰਨੀ ਜਾਵੇ ਤੇ ਜੋ ਡੇਰਾ ਪ੍ਰੇਮੀ ਨੇ ਉਹ Sirsa ਨਾ ਆਉਣ। ਪਰ ਦੂਜੇ ਪਾਸੇ ਇਲਜ਼ਾਮ ਇਹ ਵੀ ਨੇ ਕਿ ਬਾਬੇ ਤੇ ਹਰਿਆਣਾ ਸਰਕਾਰ ਮਿਹਰਬਾਨ ਹੈ। ਹਾਲਾਂਕਿ ਜੋ ਡੇਰੇ ਦੇ ਵਕੀਲ ਨੇ ਉਹ ਕਹਿ ਰਹੇ ਨੇ ਕਿ ਕਾਨੂੰਨ ਮੁਤਾਬਕ ਹੀ ਪੈਰੋਲ ਮਿਲੀ ਹੈ ram rahim ਨੂੰ।
देखिए, पूज्य गुरु संत gurmeet ram rahim singh जी इंसा जी को जो ये पैरोल दी गई है, 30 दिन की पैरोल उन्हें आज मिली है। और जैसा कि हम आपको पहले भी बताते आए हैं कि पूज्य गुरु जी को जब जब ये पैरोल या फरलो मिली है, ये कानूनी दायरे के अंदर लीगली उन्हें ये पैरोल दी जाती है।
ये ऐसा नहीं है कि अकेले पूज्य गुरु जी को दी जा रही है, ये इस हजारों कैदी हैं इस तरह के जो इस पैरोल का लाभ उठा रहे हैं। तो ये पूज्य गुरु जी का अधिकार बनता है, कानूनी दायरे के अंदर पूज्य गुरु जी को ये पैरोल दी जाती है। और आज पूज्य गुरु जी सुबह ही Sirsa आश्रम में पधारे हैं, उन्हें 30 दिन की पैरोल दी गई है। ये जब पैरोल की एप्लीकेशन लगाई जाती है तो ये एक कैदी का ही अधिकार होता है, ये पूज्य गुरु जी का अधिकार है कि वो कहाँ के लिए अप्लाई करते हैं। अब उन्हें लगा कि यहाँ Sirsa के लिए अप्लाई करनी चाहिए तो उन्होंने Sirsa के लिए अप्लाई करी और पूज्य गुरु जी को ये Sirsa की पैरोल दी गई है। अपना जो भारत देश है, यहाँ पर किसी न किसी समय पर कुछ न कुछ इलेक्शन होते रहते हैं। कभी कोई इलेक्शन, कभी विधानसभा के आगे, कभी लोकसभा के आगे, कभी पंचायत के आगे, कभी ग्राम पंचायत, इस तरह के इलेक्शन यहाँ चलते ही रहते हैं। जो पैरोल है वो पूज्य गुरु जी को एक साल के अंदर 70 दिन की मिल सकती है और फरलो 21 दिन की मिल सकती है। जैसा कि आपको पता है, जब पूज्य गुरु जी पिछली बार पैरोल पर आए थे उसके 3 से 4 महीने के बाद अब पैरोल मिली है, क्योंकि लास्ट ईयर की जो पैरोल 70 दिन की थी और 21 दिन की फरलो वो ले चुके थे। अब जनवरी से उनकी ये स्टार्ट हुई थी, जो अगले इस साल के 70 दिन है, तो उस 70 में से 30 दिन की पूज्य गुरु जी को इस बार पैरोल दी गई। और मैं आपको चैनल के माध्यम से ये भी कहना चाहूंगा कि इसको आप किसी तरह की राजनीति से या इलेक्शनों से जोड़कर ना देखें। पूज्य गुरु जी को जो ये पैरोल दी गई है उनके कानूनी दायरे के अंदर दी गई है।
दिल्ली चुनाव से पहले एक बार फिर ram rahim को पैरोल मिली है, उसको लेकर।
देखिए, पैरोल के अपने कायदे कानून हैं और सरकार उसी के तहत वो काम करती है। किसी को भी ऐसी वो नहीं मिल सकती है।
ने पहले ये पैरोल लिया हो, उसका रीजन डेरे में ना जाने का नहीं लिखा होगा।
जी।
उन्होंने कोई और रीजन दिया होगा जब पहले ये फरलो पर आए हैं। तो अब जो इन्होंने लिया है तो रीजन उनका वहीं का दिया होगा, जी मेरे पीछे से ये एक ज़रूरी हो गया तो मैंने मुझे ये पैरोल दी जाए।
जी। और इसके कोई राजनीतिक मायने, अलग कोई मायने नहीं?
अरे नहीं यार, ये तो आप लाखों आदमी इस देश के जेलों में हैं, कई वो सजाया याफ्ता भी हैं जिनकी सज़ा हो चुकी है, कई जुडिशियल कस्टडी में भी हैं।
जी, वो बाहर आते हैं।
जुडिशियल कस्टडी जिसकी होती है उसको पैरोल नहीं मिलती और जो सजा याफ्ता है उनको ये प्रावधान जेल मैनुअल में है।
जी।
ਤਾਂ ram rahim ਨੂੰ ਇੱਕ ਵਾਰ ਫੇਰ ਪੈਰੋਲ ਮਿਲੀ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ, ਜਿੱਥੇ ਹਰਿਆਣਾ ਦੇ ਸੰਸਦ ਇਸ ਨੂੰ ਅਤੇ ਮੰਤਰੀ ਇਸ ਨੂੰ ਕਾਨੂੰਨ ਮੁਤਾਬਕ ਸਹੀ ਠਹਿਰਾ ਰਹੇ ਨੇ, ਉੱਥੇ ਡੇਰੇ ਦੇ ਵਕੀਲ ਵੀ ਇਹੀ ਕਹਿ ਰਹੇ ਨੇ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ram rahim ਨੂੰ ਇਹ ਪੈਰੋਲ ਮਿਲੀ ਹੈ। ਹਾਲਾਂਕਿ ਦੱਸ ਦਈਏ ਕਿ ਜਦੋਂ 12ਵੀਂ ਵਾਰ ਪੈਰੋਲ ਮਿਲੀ, ਇਸ ਤੇ ਸਵਾਲ ਵੀ ਉੱਠ ਰਹੇ ਨੇ ਕਿ ਆਖਿਰ ਵਾਰ-ਵਾਰ ਪੈਰੋਲ ਦਾ ਮਿਲਣਾ, ਦੂਜੇ ਪਾਸੇ ਦਿੱਲੀ ਵਿਧਾਨ ਸਭਾ ਚੋਣਾਂ ਨੇ ਤੇ ਉਸ ਤੋਂ ਠੀਕ ਕੁਝ ਦਿਨ ਪਹਿਲਾਂ ਪੈਰੋਲ ਮਿਲਣਾ ਤੇ 30 ਦਿਨ ਦੀ ਪੈਰੋਲ ਮਿਲਣਾ, ਇਸ ਤੇ ਸਵਾਲ ਵੀ ਉੱਠ ਰਹੇ ਨੇ। ਪਰ ਜੋ ਡੇਰੇ ਦੇ ਵਕੀਲ ਨੇ, ਉਹਨਾਂ ਦਾ ਕਹਿਣਾ ਕਿ ਕਾਨੂੰਨ ਦੇ ਦਾਇਰੇ ਮੁਤਾਬਕ ਹੀ ram rahim ਨੂੰ ਪੈਰੋਲ ਮਿਲੀ ਹੈ। ਹਾਲਾਂਕਿ ram rahim ਨੂੰ 70 ਦਿਨ ਦੀ ਪੈਰੋਲ ਵੀ ਦਿੱਤੀ ਜਾ ਸਕਦੀ ਸੀ, ਪਰ ਫਿਲਹਾਲ ਉਹਨਾਂ ਨੂੰ 30 ਦਿਨ ਦੀ ਪੈਰੋਲ ਮਿਲੀ ਹੈ। ਇਸੇ ਦੇ ਵਿਚਾਲੇ ਜੋ ਮੰਤਰੀ ਨੇ ਹਰਿਆਣਾ ਦੇ ਅਨਿਲ ਵਿਜ, ਜੋ ਵੀ ਇਹੀ ਕਹਿੰਦੇ ਦਿਖੇ ਨੇ ਕਿ ਇਹ ਕਿਸੇ ਵੀ ਕੈਦੀ ਦਾ ਅਧਿਕਾਰ ਹੈ ਤੇ ਇਸ ਦੇ ਨਾਲ ਹੀ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਪਰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਐਨ 8 ਦਿਨ ਪਹਿਲਾਂ ਡੇਰਾ Sirsa ਮੁਖੀ ram rahim ਇੱਕ ਵਾਰ ਫੇਰ ਜੇਲ੍ਹ ਤੋਂ ਬਾਹਰ ਆਏ ਨੇ, ਜਿਸ ਦੇ ਵਿੱਚੋਂ 10 ਦਿਨ ਡੇਰਾ Sirsa ਪਹੁੰਚਣਗੇ ਤੇ 2017 ਤੋਂ ਇਹ ਪਹਿਲੀ ਵਾਰ ਹੈ, ਯਾਨੀ ਕਿ 8 ਸਾਲਾਂ ਦੇ ਵਿੱਚ ਕਰੀਬ ਕਰੀਬ ਇਹ ਪਹਿਲੀ ਵਾਰ ਹੈ ਜਦੋਂ ਡੇਰਾ Sirsa ਮੁਖੀ ram rahim ਪਹਿਲੀ ਵਾਰ ਡੇਰਾ Sirsa ਪਹੁੰਚੇ ਨੇ, ਜਦੋਂ ਤੋਂ ਉਹਨਾਂ ਨੂੰ ਜੇਲ੍ਹ ਹੋਈ ਹੈ। ਸੁਨਾਰੀਆ ਜੇਲ੍ਹ 20 ਸਾਲ ਦੀ ਸਜ਼ਾ ਕੱਟ ਰਹੇ ਨੇ ram rahim ਤੇ 12ਵੀਂ ਵਾਰ ਹੁਣ ਉਹ ਬਾਹਰ ਆਏ ਨੇ ਜੇਲ੍ਹ ਤੋਂ, ਪੈਰੋਲ ਉਹਨਾਂ ਨੂੰ ਮਿਲੀ ਹੈ ਤੇ 7 ਸਾਲ ਬਾਅਦ ਡੇਰਾ Sirsa ਪਹੁੰਚੇ।